ਪੰਜਾਬ ਦੀ ਸਭ ਤੋਂ ਵੱਡੀ ਖਬਰ, ਯਾਨੀ ਕਿ ਇੱਕ ਪਾਸੇ ਪਾਕਿਸਤਾਨ ਦੇ ਵਿੱਚੋਂ ਜਾਸੂਸ ਫੜੀਆਂ ਜਾਂਦੀਆਂ ਨੇ। ਤੁਹਾਨੂੰ ਅੱਜ ਮੈਂ ਪਾਕਿਸਤਾਨ ਦੀਆਂ ਦੋ ਯਾਨੀ ਕੁੜੀਆਂ ਦੀ ਵੀ ਖਬਰ ਦਿਖਾਉਣ ਜਾ ਰਿਹਾ, ਔਰ ਦੂਜੇ ਪਾਸੇ ਪੰਜਾਬ ਦੇ ਅੰਦਰ ਚਾਰ ਸੌ ਕਰੋੜ ਦਾ ਪਚਾਸੀ ਕਿਲੋ, ਕਹਿ ਦੇਣ ਦੀ ਗੱਲ ਨਹੀਂ, ਪਚਾਸੀ ਕਿਲੋ ਚਿੱਟਾ ਫੜਿਆ ਗਿਆ, ਬਰਾਮਦ ਹੋ ਗਿਆ। ਔਰ ਦੇਖੋ, ਪਾਕਿਸਤਾਨ ਦੇ ਵਿੱਚੋਂ ਕੱਲੀ ਕੱਲੀ ਖਬਰ ਤੁਹਾਡੇ ਸਾਹਮਣੇ ਧਰਾਂਗੇ। ਪਾਕਿਸਤਾਨ ਦੀ ਆਰਮੀ ਦੀਆਂ ਨੌਜਵਾਨ ਕੁੜੀਆਂ ਕਿਵੇਂ ਯਾਨੀ ਸਾਡੇ ਫੌਜ ਦੇ ਨੌਜਵਾਨਾਂ ਦੇ ਨਾਲ ਕਨੈਕਟ ਕਰਕੇ ਕਿਵੇਂ ਸਾਰੀ ਇਨਫੋਰਮੇਸ਼ਨ ਸਾਰੀ ਲੈ ਲੈਂਦੀਆਂ ਨੇ, ਉਸ ਤੋਂ ਬਾਅਦ ਸਾਡੇ ਹੀ ਭਾਰਤ ਔਰ ਸਾਡੇ ਹੀ ਪੰਜਾਬ ਨੂੰ ਟਾਰਗੇਟ ਕੀਤਾ ਜਾਂਦਾ। ਇੱਕ ਇੱਕ ਕਰਕੇ ਦੋਵੇਂ ਖਬਰਾਂ ਤੁਹਾਡੇ ਨਾਲ ਸਾਂਝੀਆਂ ਕਰੂੰਗਾ, ਜਿਹੜੀਆਂ ਦੋਵੇਂ ਖਬਰਾਂ ਨੇ ਪੂਰੇ ਪੰਜਾਬ ਦੀ ਪੁਲਿਸ ਔਰ ਪੰਜਾਬ ਦੀ ਸਰਕਾਰ ਨੂੰ ਦਹਿਲਾ ਕੇ ਰੱਖ ਦਿੱਤਾ ਹੈ। ਕਿਉਂਕਿ ਦੇਖਿਆ ਹੋਣਾ ਜਿਵੇਂ ਬੀਤੇ ਦਿਨ ਪਾਕਿਸਤਾਨ ਦੀ ਜੰਗ ਦਾ ਇੱਕ ਜਿਹੜਾ ਕਿ ਸੀਜ਼ ਫਾਇਰ ਹੋ ਗਿਆ ਸੀ। ਸੀਜ਼ ਫਾਇਰ ਹੋਣ ਤੋਂ ਬਾਅਦ ਉਸ ਤੋਂ ਬਾਅਦ ਕਹਿ ਰਹੇ ਸੀ ਕਿ ਭਾਈ ਜੰਗ ਰੁਕ ਗਈ ਹੈ, ਪਰ ਜੰਗ ਹਲੇ ਜਾਰੀ ਹੈ। ਅੱਗੇ ਅੱਗੇ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਦੱਸੂਗਾ ਕਿ ਜੰਗ ਦਾ ਮਾਹੌਲ ਕਿਵੇਂ ਗਰਮ ਹੁੰਦਾ ਜਾ ਰਿਹਾ। ਦੋ ਪਾਸੋਂ ਪਾਕਿਸਤਾਨ ਟਾਰਗੇਟ ਕਰ ਰਿਹਾ ਪੰਜਾਬ ਨੂੰ। ਜਿਹੜਾ ਚਿੱਟਾ ਫੜਿਆ ਗਿਆ, ਯਾਨੀ ਪਚਾਸੀ ਕਿਲੋ ਚਿੱਟਾ, ਤਾਂ ਦੇਖੋ ਉਹ ਪਾਕਿਸਤਾਨ ਦੇ ਵਿੱਚੋਂ ਦੋਵੇਂ ਮਾਮਲੇ ਜੁੜਦੇ ਨੇ। ਇੱਕ ਪਾਸੇ ਚਿੱਟਾ ਫੜਿਆ ਜਾਂਦਾ ਔਰ ਦੂਸਰੇ ਪਾਸੇ ਜਲੰਧਰ ਦੇ ਵਿੱਚੋਂ ਜਲੰਧਰ ਦੇ ਵਿੱਚੋਂ ਜਾਸੂਸ ਦਾ ਫੜਿਆ ਜਾਣਾ, ਯਾਨੀ ਪਾਕਿਸਤਾਨ ਦੇ ਵੱਲੋਂ ਇੱਕ ਬਹੁਤ ਵੱਡੀ ਯਾਨੀ ਇੱਕ ਨਾਪਾਕ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਦੂਜੇ ਪਾਸੇ ਜਿਵੇਂ ਸਾਡੇ ਨੌਜਵਾਨ ਨੇ, ਕਈ ਫੌਜੀ ਨੌਜਵਾਨ ਪਹਿਲਾਂ ਵੀ ਫੜੇ ਗਏ ਨੇ ਆਰਮੀ ਦੇ ਵਿੱਚੋਂ, ਜਿਨ੍ਹਾਂ ਦੇ ਉੱਤੇ ਬਹੁਤ ਵੱਡਾ ਐਕਸ਼ਨ ਹੋ ਗਿਆ ਸੀ, ਜਿਹੜਾ ਕਿ ਇਹਨਾਂ ਦੇ ਨਾਲ ਰੱਖ ਕੇ ਇਹਨਾਂ ਗੱਲਾਂ ਨੂੰ ਅੰਜਾਮ ਦੇ ਦਿੰਦੇ ਨੇ, ਉਹ ਵੀ ਤੁਹਾਡੇ ਸਾਹਮਣੇ ਧਰਾਂਗੇ। ਕਿਉਂਕਿ ਪਾਕਿਸਤਾਨ ਦੇ ਵਿੱਚੋਂ ਕੁੜੀਆਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ ਕਿ ਤੁਸੀਂ ਕਿਵੇਂ ਨੌਜਵਾਨ ਭਾਰਤ ਦੇ ਜਿਹੜੇ ਫੌਜੀ ਨੇ, ਉਹਨਾਂ ਨੌਜਵਾਨਾਂ ਦੇ ਨਾਲ ਤੁਸੀਂ ਕਿਵੇਂ ਕਨੈਕਟ ਕਰਨਾ ਔਰ ਕਿਵੇਂ ਉਹਨਾਂ ਤੋਂ ਸਾਰੀ ਇਨਫੋਰਮੇਸ਼ਨ, ਕਿਵੇਂ ਸਾਰਾ ਡੇਟਾ ਲੈਣਾ, ਉਹ ਸਾਰੀ ਸਿਖਲਾਈ ਸੈਂਟਰ ਦੇ ਵਿੱਚ ਉਹਨਾਂ ਨੂੰ ਦਿੱਤੀ ਜਾਂਦੀ ਹੈ। ਪਰ ਅੱਜ ਤੁਹਾਡੇ ਸਾਹਮਣੇ ਮੈਂ ਪਹਿਲਾ ਖਬਰ ਦਿਖਾਊਂਗਾ ਜਿਹੜਾ ਚਿੱਟੇ ਦੇ ਨਾਲ ਬਰਾਮਦੀ ਹੋ ਗਈ ਹੈ ਚਿੱਟੇ ਦੀ। ਚਿੱਟਾ ਫੜਿਆ ਗਿਆ ਪੰਜਾਬ ਦੇ ਅੰਦਰੋਂ ਪਚਾਸੀ ਕਿਲੋ ਚਿੱਟਾ, ਜਿਹਨੂੰ ਹੈਰੋਇਨ ਵੀ ਕਹਿ ਦਿੰਦੇ ਨੇ। ਸਭ ਤੋਂ ਵੱਡੀ ਖਬਰ ਹੈ ਜਿਹੜੀ ਕਿ ਬਹੁਤ ਪੰਜਾਬ ਦੇ ਵਿੱਚ ਇਹਨੇ ਤਹਿਲਕਾ ਮਚਾ ਦਿੱਤਾ। ਔਰ ਦੂਜੀ ਖਬਰ ਨੇ ਤਾਂ ਹੋਰ ਵੀ ਜਾਨੀ ਲੋਕ ਡਰਾ ਦਿੱਤੇ ਆ ਜਿਹੜੇ ਜਾਸੂਸ ਪਾਕਿਸਤਾਨ ਦੇ ਫੜੇ ਜਾਂਦੇ ਆ। ਸੁਣੋ।
ਖਬਰ ਸੱਚਮੁੱਚ ਬਹੁਤ ਵੱਡੀ ਖਬਰ ਹੈ। ਅੱਜ ਪੰਜਾਬ ਦੇ ਹਜ਼ਾਰਾਂ ਘਰਾਂ ਦੇ ਵਿੱਚ ਸੱਥਰ ਵਿਛਾਉਣ ਦਾ ਸਮਾਨ ਇੱਕੋ ਥਾਂ ਤੋਂ ਫੜਿਆ ਗਿਆ। ਇਸ ਸਾਲ ਦੇ ਵਿੱਚ ਪਹਿਲੀ ਵਾਰ ਨਸ਼ੇ ਦੀ, ਚਿੱਟੇ ਦੀ, ਹੈਰੋਇਨ ਦੀ ਇੰਨੀ ਵੱਡੀ ਖੇਪ ਫੜੀ ਗਈ ਹੈ। ਤੇ ਪਹਿਲੀ ਵੱਡੀ ਖਬਰ ਹੈ ਕਿ ਅੱਜ ਪੰਜਾਬ ਦੇ ਪੁਲਿਸ ਮੁਖੀ, ਪੰਜਾਬ ਦੇ ਡੀਜੀਪੀ ਗੌਰਵ ਯਾਦਵ ਸਾਹਿਬ ਨੇ ਬਹੁਤ ਵੱਡਾ ਖੁਲਾਸਾ ਕੀਤਾ ਹੈ। ਡੀਜੀਪੀ ਦੇ ਖੁਲਾਸੇ ਦੇ ਨਾਲ ਬਹੁਤ ਵੱਡੇ ਸਵਾਲ ਤੇ ਬਹੁਤ ਵੱਡੀਆਂ ਚਿੰਤਾਵਾਂ ਵੀ ਖੜੀਆਂ ਹੋਈਆਂ ਨੇ। ਅੱਜ ਪੰਜਾਬ ਦੇ ਪੁਲਿਸ ਮੁਖੀ ਡੀਜੀਪੀ ਗੌਰਵ ਯਾਦਵ ਸਾਹਿਬ ਕੈਮਰਿਆਂ ਸਾਹਮਣੇ ਆਏ। ਉਹਨਾਂ ਨੇ ਦਾਅਵਾ ਕੀਤਾ ਹੈ ਕਿ ਅੰਮ੍ਰਿਤਸਰ, ਅੱਜ ਤਰਨਤਾਰਨ ਸਾਹਿਬ ਦੇ ਵਿੱਚ ਪੰਜਾਬ ਦੀ ਪੁਲਿਸ ਨੇ ਅੱਸੀ ਕਿਲੋ ਹੈਰੋਇਨ, ਅੱਸੀ ਕਿਲੋ ਚਿੱਟਾ ਇੱਕੋ ਥਾਂ ਤੋਂ ਬਰਾਮਦ ਕੀਤਾ।
ਤਾਂ ਜਿਵੇਂ ਹੁਣ ਸੁਣਿਆ ਤੁਸੀਂ, ਡੀਜੀਪੀ ਗੌਰਵ ਯਾਦਵ ਪੰਜਾਬ ਦੇ, ਉਹਨਾਂ ਨੇ ਮੀਡੀਆ ਦੇ ਸਾਹਮਣੇ ਆ ਕੇ ਦੱਸਿਆ ਕਿ ਅੱਸੀ ਕਿਲੋ, ਅੱਸੀ ਪਚਾਸੀ ਕਿਲੋ ਦੇ ਕਰੀਬ ਕਰੀਬ ਜਿਹੜਾ ਕਿ ਫੜਿਆ ਗਿਆ, ਤਾਂ ਉਹਦੀ ਕੀਮਤ ਦੱਸੀ ਗਈ ਹੈ ਜਿਹੜੀ ਚਾਰ ਸੌ ਕਰੋੜ ਰੁਪਏ ਦੀ ਕੀਮਤ ਹੈ। ਬਹੁਤ ਵੱਡੀ ਖਬਰ ਆ ਪੰਜਾਬ ਦੇ ਲਈ ਔਰ ਪੰਜਾਬ ਨੂੰ ਬਰਬਾਦ ਕਿਵੇਂ ਕਰਨਾ ਸੀ ਉਹ ਵੀ ਅੱਗੇ ਦੱਸਾਂਗੇ। ਪਹਿਲਾਂ ਜਿਹੜੀ ਜਾਸੂਸ ਪਾਕਿਸਤਾਨ ਦੇ ਵਿੱਚੋਂ ਜਾਸੂਸ ਕਿਵੇਂ ਫੜੇ ਜਾਂਦੇ ਆ, ਉਹ ਵੀ ਤੁਹਾਡੇ ਸਾਹਮਣੇ ਹੁਣ ਮੈਂ ਸੁਣਾਉਣ ਜਾ ਰਿਹਾ। ਉਸ ਤੋਂ ਬਾਅਦ ਜਿਹੜੀਆਂ ਦੋ ਕੁੜੀਆਂ ਨੇ ਅੰਜਾਮ ਦੇ ਦਿੱਤਾ, ਉਹ ਵੀ ਤੁਹਾਡੇ ਸਾਹਮਣੇ ਮੈਂ ਪੂਰੀ ਖਬਰ ਦਿਖਾਊਂਗਾ, ਸੁਣੋ।
ਮੁਹੱਈਆ ਕਰਾ ਰਿਹਾ ਸੀਗਾ, ਜਿਹਦੇ ਜਰੀਏ ਜਿਹੜਾ ਪਾਕਿਸਤਾਨ ਦੀ ਜਿਹੜੀ ਖੁਫੀਆ ਏਜੰਸੀ ਹੈ, ਉਹ ਜਿੰਨੀ ਵੀ ਭਾਰਤ ਜਿਹੜੇ ਇੰਡੀਆ ਦੇ ਵਿੱਚ ਚੱਲ ਰਹੀ ਹੈ, ਜੋ ਵੀ ਐਕਟੀਵਿਟੀ ਚੱਲ ਰਹੀ ਹੈ, ਉਹਦੇ ਤੇ ਸਾਰੇ ਨਜ਼ਰ ਬਣਾਈ ਹੋਈ ਸੀ। ਇਹ ਇਹ ਜਾਣਕਾਰੀ ਜਿਹੜੀ ਸਾਹਮਣੇ ਆ ਰਹੀ ਹੈ ਔਰ ਇੱਕ ਮੋਬਾਈਲ ਐਪ ਦਾ ਯੂਜ਼ ਕਰ ਰਿਹਾ ਸੀਗਾ ਜਿਹੜਾ ਜਾਸੂਸ ਹੈ, ਉਹ ਇੱਕ ਮੋਬਾਈਲ ਐਪ ਯੂਜ਼ ਕਰ ਰਿਹਾ ਸੀਗਾ ਜਿਹਦੇ ਥਰੂ ਉਹ ਸਾਰੀ ਜਾਣਕਾਰੀ ਜਿਹੜੀ ਹੈ ਉਹ ਅਪਲੋਡ ਕਰਦਾ ਸੀ ਔਰ ਅਪਲੋਡ ਕਰਨ ਤੋਂ ਬਾਅਦ ਉਹ ਸਾਰੇ ਜਿਹੜੀ ਹੈਗੀ ਜਾਣਕਾਰੀ ਪਾਕਿਸਤਾਨ ਦੇ ਵਿੱਚ ਭੇਜ ਰਿਹਾ ਸੀਗਾ।
ਨੇ ਜਾਸੂਸ ਗ੍ਰਿਫਤਾਰ ਕੀਤਾ ਗਿਆ। ਗੁਜਰਾਤ ਪੁਲਿਸ ਨੇ ਜਾਸੂਸ ਨੂੰ ਕਾਬੂ ਕੀਤਾ। ਮੁਲਜ਼ਮ ਆਈਐਸਆਈ ਨੂੰ ਖੁਫੀਆ ਜਾਣਕਾਰੀ ਦਿੰਦਾ ਸੀ। ਤਾਂ ਜਲੰਧਰ ਦੇ ਵਿੱਚ ਵੱਡੀ ਕਾਰਵਾਈ ਕੀਤੀ ਗਈ, ਜਿੱਥੇ ਕਿ ਪਾਕਿਸਤਾਨੀ ਜਾਸੂਸ ਨੂੰ ਗ੍ਰਿਫਤਾਰ ਕੀਤਾ ਗਿਆ। ਗੁਜਰਾਤ ਪੁਲਿਸ ਨੇ ਦਰਅਸਲ ਜਾਸੂਸ ਨੂੰ ਕਾਬੂ ਕੀਤਾ। ਮੁਲਜ਼ਮ ਆਈਐਸਆਈ ਨੂੰ ਜੋ ਕਿ ਖੁਫੀਆ ਜਾਣਕਾਰੀ ਦਿੰਦਾ ਸੀ, ਇਸ ਦੇ ਬਾਅਦ ਇਹ ਪੂਰੀ ਕਾਰਵਾਈ ਕੀਤੀ ਗਈ ਹੈ। ਥਾਣਾ ਭਾਰਗਵ ਕੈਂਪ ਨੇੜੇ ਪੁਲਿਸ ਨੇ ਛਾਪੇਮਾਰੀ ਕੀਤੀ ਸੀ ਤੇ ਇਸੇ ਦੌਰਾਨ ਹੀ ਜਾਸੂਸ ਨੂੰ ਗ੍ਰਿਫਤਾਰ ਕੀਤਾ ਗਿਆ। ਜਲੰਧਰ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ, ਜਿੱਥੇ ਕਿ ਪਾਕਿਸਤਾਨੀ ਜਾਸੂਸ ਗ੍ਰਿਫਤਾਰ ਕੀਤਾ ਗਿਆ। ਜੇ ਜਾਸੂਸਾਂ ਦੇ ਖਿਲਾਫ ਪਿਛਲੇ ਦਿਨੀ ਵੀ ਵੱਡਾ ਐਕਸ਼ਨ ਵੱਖ-ਵੱਖ ਜਗ੍ਹਾਵਾਂ ਤੇ ਕੀਤਾ ਗਿਆ, ਕਈ ਜਗ੍ਹਾਵਾਂ ਤੇ ਜਾਸੂਸਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਹੁਣ ਜਲੰਧਰ ਦੇ ਵਿੱਚ ਕਾਰਵਾਈ ਹੋਈ, ਜਿੱਥੇ ਕਿ ਪਾਕਿਸਤਾਨੀ ਜਾਸੂਸ ਗ੍ਰਿਫਤਾਰ ਹੋਇਆ। ਗੁਜਰਾਤ ਪੁਲਿਸ ਨੇ ਜਾਸੂਸ ਨੂੰ ਕਾਬੂ ਕੀਤਾ।
ਤਾਂ ਇਹ ਤਾਂ ਤੁਸੀਂ ਸੁਣ ਲਿਆ ਕਿ ਜਿਵੇਂ ਪਾਕਿਸਤਾਨ ਦੇ ਜਾਸੂਸ ਨੂੰ ਗ੍ਰਿਫਤਾਰ ਕੀਤਾ ਗਿਆ, ਬੀਤੇ ਦਿਨ ਜਿਹੜਾ ਕਿ ਬਠਿੰਡੇ ਦੇ ਵਿੱਚ ਮੋਚੀ ਦੇ ਰੂਪ ਦੇ ਵਿੱਚ ਬੈਠਾ ਸੀ, ਉਹਨੇ ਵੀ ਪੈਸਿਆਂ ਦੇ ਬਦਲੇ ਦੇ ਵਿੱਚ ਪਾਕਿਸਤਾਨ ਨੂੰ ਬਹੁਤ ਵੱਡੀ ਜਾਣਕਾਰੀ ਬਠਿੰਡਾ ਕੈਂਟ ਦੀ ਦੇ ਦਿੱਤੀ ਸੀ। ਔਰ ਦੂਜੇ ਪਾਸੇ ਹੁਣ ਆ ਜਾਓ ਵੀ ਜਿਹੜੀਆਂ ਕੁੜੀਆਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਆ ਪਾਕਿਸਤਾਨ ਦੀ ਆਰਮੀ ਦੇ ਵਿੱਚੋਂ, ਤੁਸੀਂ ਕਿਵੇਂ ਯਾਨੀ ਆਰਮੀ ਦੇ ਜਿਹੜੇ ਭਾਰਤ ਦੇ ਨੌਜਵਾਨ ਨੇ ਸਰਹੱਦੀ ਇਲਾਕਿਆਂ ਦੇ ਵਿੱਚ ਕਿਵੇਂ ਕਨੈਕਟ ਕਰਨਾ ਔਰ ਕਿਵੇਂ ਉਹਨਾਂ ਨੂੰ ਆਪਦੇ ਯਾਨੀ ਆਪਦੇ ਚੱਕਰ ਦੇ ਵਿੱਚ ਫਸਾ ਕੇ ਔਰ ਕਿਵੇਂ ਉਹਨਾਂ ਦੇ ਉੱਤੇ ਡੇਟਾ ਲੈਣਾ, ਕਿਵੇਂ ਭਾਰਤ ਦੀ ਪੂਰੀ ਜਾਣਕਾਰੀ ਲੈਣੀ ਹੈ, ਜਿਹੜੀ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਵੇਂ ਕਿ ਹੁਣ ਯੁੱਧ ਦਾ ਮਾਹੌਲ ਚੱਲ ਪਿਆ ਸੀ ਔਰ ਯੁੱਧ ਦਾ ਮਾਹੌਲ ਹਾਲੇ ਚੱਲਣਾ ਵੀ ਹੈ, ਕਿਉਂਕਿ ਕਹਿ ਰਹੇ ਜਿਹੜੀ ਭਵਿੱਖਬਾਣੀ ਦੀ ਮੈਂ ਤੁਹਾਨੂੰ ਵੀਡੀਓ ਦਿਖਾਈ ਸੀ ਉਹ ਦਰਅਸਲ ਸੱਚ ਹੁੰਦੀ ਜਾ ਰਹੀ ਹੈ ਕਿ ਜਿਵੇਂ ਯੁੱਧ ਲੱਗਣ ਦੇ ਮੌਕੇ ਤੇ ਇਹ ਸਾਰੀ ਇਨਫੋਰਮੇਸ਼ਨ, ਇਹ ਸਾਰਾ ਡੇਟਾ ਉਹਨਾਂ ਦੇ ਕੰਮ ਆਉਂਦਾ, ਉਹਨਾਂ ਨੂੰ ਅਟੈਕ ਕਰਨ ਦੇ ਵਿੱਚ ਬੜੀ ਆਸਾਨੀ ਹੋ ਜਾਂਦੀ ਹੈ। ਬੀਤੇ ਕੁਝ ਮਹੀਨਿਆਂ ਤੋਂ ਜਿਹੜਾ ਕਿ ਇੱਕ ਫੌਜੀ ਨੌਜਵਾਨ ਭਾਰਤ ਦਾ, ਜਿਹਦੇ ਨਾਲ ਇੱਕ ਕੁੜੀ ਦਾ ਕਨੈਕਟ ਹੁੰਦਾ ਫੇਸਬੁੱਕ ਤੇ, ਉਸ ਤੋਂ ਬਾਅਦ ਉਹ ਸਾਰੀ ਜਾਣਕਾਰੀ ਲੈਂਦੀ ਹੈ ਭਾਰਤ ਦੀ, ਕਿੱਥੇ ਕਿੱਥੇ ਤੁਹਾਡੀਆਂ ਛਾਉਣੀਆਂ ਨੇ, ਕਿੱਥੇ ਕਿੱਥੇ ਫੌਜ ਅਸਲਾ ਰੱਖਦੀ ਹੈ, ਕਿੱਥੇ ਕਿੱਥੇ ਤੁਹਾਡੇ ਕੈਂਟ ਬਣੇ ਹੋਏ, ਕਿੱਥੇ ਕਿੱਥੇ ਤੁਹਾਡੀ ਫੌਜ ਪੂਰੀ ਯਾਨੀ ਪਹਿਰੇਦਾਰੀ ਕਰ ਰਹੀ ਹੈ, ਕਿਹੜੀਆਂ ਕਿਹੜੀਆਂ ਸਰਹੱਦਾਂ ਤੇ ਕਿਹੜਾ ਕਿਹੜਾ ਅਸਲਾ ਮੌਜੂਦ ਰਹਿੰਦਾ, ਕਿੰਨੀ ਕੁ ਮਾਤਰਾ ਦੇ ਵਿੱਚ ਰਹਿੰਦਾ।
ਕਿੰਨੀਆਂ ਟੁਕੜੀਆਂ ਰਹਿੰਦੀਆਂ ਨੇ, ਪਰ ਬਹੁਤ ਸਾਰੀ ਜਾਣਕਾਰੀ ਲੈ ਕੇ ਉਸ ਤੋਂ ਬਾਅਦ ਉਹਨੇ ਪਾਕਿਸਤਾਨ ਦੀ ਆਰਮੀ ਨੂੰ ਦੇ ਦਿੱਤੀ। ਔਰ ਉਸ ਤੋਂ ਬਾਅਦ ਉਸ ਫੌਜੀ ਦਾ ਜਦੋਂ ਪਤਾ ਲੱਗਿਆ ਕਿ ਇਸ ਬੰਦੇ ਨੇ ਜਾਣਕਾਰੀ ਦਿੱਤੀ ਹੈ, ਤਾਂ ਉਸ ਦੇ ਖਿਲਾਫ ਵੀ ਇੱਕ ਬਹੁਤ ਵੱਡਾ ਐਕਸ਼ਨ ਹੋ ਗਿਆ, ਕਿਉਂਕਿ ਫੌਜ ਦੇ ਵਿੱਚ ਤਾਂ ਇਹ ਵੀ ਕਿਹਾ ਜਾਂਦਾ ਕਿ ਜਿਹੜਾ ਦੁਸ਼ਮਣ ਦੇਸ਼ ਨੂੰ ਕੋਈ ਜਾਣਕਾਰੀ ਦੇ ਰਿਹਾ ਹੁੰਦਾ ਤਾਂ ਉਸ ਦੇ ਗੋਲੀ ਵੀ ਮਾਰ ਦਿੱਤੀ ਜਾਂਦੀ ਹੈ। ਇਹ ਸਾਡੇ ਭਾਰਤ ਦਾ ਇੱਕ ਪਹਿਲਾ ਯਾਨੀ ਕਾਨੂੰਨ ਹੈ, ਇੱਕ ਰੂਲ ਨੇ ਸਾਡੀ ਫੌਜ ਦੇ। ਤਾਂ ਇਹ ਜਿਹੜੀ ਖਬਰ ਸੀ, ਇਹ ਦੋਵੇਂ ਖਬਰਾਂ ਨੇ ਪੂਰੇ ਪੰਜਾਬ ਨੂੰ ਦਹਿਲਾ ਦਿੱਤਾ, ਕਿਉਂਕਿ ਪਾਕਿਸਤਾਨ ਦੇ ਨਾਲ ਦੋਵੇਂ ਖਬਰਾਂ ਜੁੜੀਆਂ ਨੇ। ਇੱਕ ਤਾਂ ਜਾਸੂਸ ਦਾ ਫੜਿਆ ਜਾਣਾ ਔਰ ਦੂਜੇ ਪਾਸੇ ਚਿੱਟਾ, ਜਿਹੜਾ ਪਚਾਸੀ ਕਿਲੋ ਚਿੱਟਾ ਪਾਕਿਸਤਾਨ ਦੇ ਵਿੱਚੋਂ ਕ੍ਰਾਸ ਹੋ ਕੇ ਭਾਰਤ ਪੰਜਾਬ ਦੇ ਵਿੱਚ ਪਹੁੰਚ ਜਾਂਦਾ। ਪੰਜਾਬ ਨੂੰ ਬਰਬਾਦ ਕਰਨ ਦੀ ਕੋਸ਼ਿਸ਼ ਕਿਵੇਂ ਪਾਕਿਸਤਾਨ ਕਰ ਰਿਹਾ, ਇਹ ਤੁਹਾਡੇ ਸਾਹਮਣੇ ਆ। ਤਾਂ ਠੀਕ ਆ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।